ਅੱਜ ਤੜਕੇ ਤੋਂ ਅ, ਸੂਬੇ ਭਰ ਦੇ ਵਿੱਚ ਜਿਹੜੀਆਂ ਨੇ ਉਹ ਪੈਟਰੋਲ ਪੰਪਾਂ ਦੇ ਉੱਪਰ ਕਤਾਰਾਂ ਲੱਗੀਆਂ ਹੋਈਆਂ ਸੀ ਲੋਕਾਂ ਦੀ, ਕਿਉਂਕਿ ਇੱਕ ਹਾਹਾਕਾਰ ਇਹ ਮੱਚੀ ਹੋਈ ਸੀ ਕਿ ਪਤਾ ਨਹੀਂ ਕਿੰਨੇ ਦਿਨ ਦੀ ਹੜਤਾਲ ਜਿਹੜੀ ਆ ਉਹ ਰਹਿਣੀ ਆ। ਪਰ ਮੌਜੂਦਾ ਜੇਕਰ ਅਪਡੇਟ ਦੀ ਗੱਲ ਕਰੀਏ ਤਾਂ ਹੜਤਾਲ ਡਰਾਈਵਰ ਵੀਰਾਂ ਦੇ ਵੱਲੋਂ ਜਿਹੜੀ ਆ ਖਤਮ ਕਰ ਲਈ ਗਈ ਅ, ਖਤਮ ਕਰ ਲਈ ਗਈ ਹੈ। ਅ, ਧਰਨਾ ਜਿਹੜਾ ਪਿਛਲੇ ਤਿੰਨ ਦਿਨਾਂ ਤੋਂ ਚੱਲ ਰਿਹਾ ਸੀ ਉਹ ਚੁੱਕ ਲਿਆ ਗਿਆ ਆ ਤੇ ਉਹ ਤੀਹ ਦਿਨਾਂ ਦਾ ਅਲਟੀਮੇਟਮ ਜਿਹੜਾ ਹੈਗਾ ਉਹ ਦਿੱਤਾ ਗਿਆ। ਅ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਆ ਕੇ ਨੇ ਅ, ਡਰ- ਹੜਤਾਲ ਦੇ ਉੱਪਰ ਜਿਹੜੇ ਆ ਅ, ਆਗੂਆਂ ਨੂੰ ਮਿਲਦੇ ਨੇ ਤਾਂ ਉੱਥੇ ਗੱਲਬਾਤ ਇਹ ਹੁੰਦੀ ਹੈ ਕਿ ਸਾਨੂੰ ਤੀਹ ਦਿਨ ਦਾ ਸਮਾਂ ਦਿਓ, ਜਿਹੜੇ ਅ, ਤੀਹ ਦਿਨ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਤੁ- ਤੁਹਾਡੇ ਜੋ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇਗਾ। ਇੱਥੇ ਦੱਸਦੇ ਚੱਲੀਏ ਕਿ ਹਿੱਟ ਐਂਡ ਰਨ ਕਾਨੂੰਨ ਦਾ ਪ੍ਰਸਤਾਵ ਜਿਹੜਾ ਹੈਗਾ ਆ ਕੇਂਦਰ ਦੇ ਵੱਲੋਂ ਰੱਖਿਆ ਗਿਆ ਸੀ, ਉਸ ਦੇ ਵਿਰੋਧ ਦੇ ਵਿੱਚ ਡਰਾਈਵਰ ਜਿਹੜੇ ਨੇ ਉਹ ਹੜਤਾਲ ਦੇ ਉੱਪਰ ਸੀ। ਤਾਂ ਅ, ਪਿਛਲੇ ਤਿੰਨ ਦਿਨਾਂ ਤੋਂ ਹੜਤਾਲ ਦੇ ਉੱਪਰ ਲਗਾਤਾਰ ਬੈਠੇ ਸੀ, ਪਰ ਅ, ਅ, ਅੱਜ ਤੋਂ ਜਾਂ ਬ- ਬੀਤੇ ਕੱਲ ਤੋਂ ਜਿਹੜਾ ਹੈਗਾ ਉਹ ਜਦੋਂ ਜਿ- ਜਿਸ ਤਰ੍ਹਾਂ ਦੇ ਨਾਲ ਤੇਲ ਦੀ ਕਿੱਲਤ ਪੈਟਰੋਲ ਪੰਪਾਂ ਦੇ ਉੱਪਰ ਆਉਣੀ ਸ਼ੁਰੂ ਹੋਈ ਤਾਂ ਇਹ ਆਮ ਲੋਕਾਂ ਦੇ ਵਿੱਚ ਵੀ ਚਰਚਾ ਜਿਹੜੀ ਆ ਬੜੀ ਵੱਡੀ ਬਣ ਗਈ ਸੀ ਕਿ ਪਤਾ ਨਹੀਂ ਕਿੰਨੇ ਦਿਨ ਹੋਰ ਜਿਹੜੀ ਆ ਹੜਤਾ- ਹੜਤਾਲ ਜਿਹੜੀ ਆ ਉਹ ਚੱਲੇਗੀ। ਦੂਸਰੇ ਪਾਸੇ ਜੇਕਰ ਅ, ਹ- ਅ, ਜਿਹੜੀ ਹੈਗੀ ਆ ਡਰਾਈਵਰ ਵੀਰਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਕੋਲ ਪਹਿਲੇ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਾਸ- ਪ੍ਰਸ਼ਾਸਨਿਕ ਪ- ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਸੀ ਉਹ ਪਹੁੰਚਿਆ ਨਹੀਂ, ਅਸੀਂ ਤਾਂ ਪਹਿਲੇ ਦਿਨ ਹੀ ਜਿਹੜਾ ਹੈਗਾ ਧਰਨਾ ਉਹ ਚੁੱਕ ਲੈਣਾ ਸੀ। ਤਾਂ ਅੱਜ ਉਹਨਾਂ ਨੇ ਕਿਹਾ ਕਿ ਤੀਹ ਦਿਨ ਦਾ ਸਮਾਂ ਜਿਹੜਾ ਸਾਨੂੰ ਪ੍ਰਸ਼ਾਸਨ ਦੇ ਵੱਲੋਂ ਮਿਲਿਆ ਕਿ ਤੀਹ ਦਿਨਾਂ ਦੇ ਦਿਨਾਂ ਦੇ ਵਿੱਚ ਜਿਹੜੀ ਮੰਗ ਅ, ਵ- ਕ- ਮ- ਮੰਗਾਂ ਲੈ ਕੇ ਜਿਹੜੇ ਹੈਗੇ ਨੇ ਉਹ ਡਰਾਈਵਰ ਬੈਠੇ ਨੇ, ਉਹਨਾਂ ਮੰਗਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਵਿਚਾਰ ਚਰਚਾ ਜਿਹੜੀ ਉਹ ਜ਼ਰੂਰ ਕਰਾਂਗੇ, ਜਿਸ ਤੋਂ ਬਾਅਦ ਧਰਨਾ ਜਿਹੜਾ ਚੁੱਕ ਲਿਆ ਗਿਆ, ਭਾਵ ਹੁਣ ਸਪਲਾਈ ਜਿਹੜੀ ਹੈਗੀ ਆ ਦੁਬਾਰਾ ਚਾਲੂ ਹੋਵੇਗੀ। ਇੱਥੇ ਹੀ ਡਰਾਈਵਰਾਂ ਦੇ ਵੱਲੋਂ ਇੱਕ ਹੋਰ ਗੱਲ ਕਹੀ ਗਈ ਹੈ ਕਿ ਅਸੀਂ ਤੀਹ ਦਿਨ ਦਾ ਸਮਾਂ ਜ਼ਰੂਰ ਦਿੱਤਾ ਆ, ਪਰ ਇਹ ਨਹੀਂ ਕਿ ਤੀਹ ਦਿਨਾਂ ਦੇ ਬਾਅਦ ਅਸੀਂ ਇਸੇ ਤਰ੍ਹਾਂ ਹੀ ਚੱਲਾਂਗੇ। ਜੇਕਰ ਉਸ ਤੋਂ ਬਾਅਦ ਵੀ ਸਾਡੀਆਂ ਮੰਗਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾਂਦੀ ਤਾਂ ਫਿਰ ਸ- ਅ, ਸੰਘਰਸ਼ ਜਿਹੜਾ ਆ ਉਹ ਹੋਰ ਲੰਬਾ ਚੱਲੇਗਾ ਤੇ ਸੰਘਰਸ਼ ਹੋਰ ਤਿੱਖਾ ਚੱਲੇਗਾ। ਉਹਨਾਂ ਇਹ ਵੀ ਕਿਹਾ ਕਿ ਉਸ ਦੇ ਨਾਲ ਹੀ ਅਸੀਂ ਵੱਖ-ਵੱਖ ਜਥੇਬੰਦੀਆਂ ਨੂੰ ਵੀ ਕ- ਕਹਾਂਗੇ ਕਿ ਉਹ ਵੀ ਸਾਡੇ ਹੱਕ ਦੇ ਵਿੱਚ ਆਉਣ, ਸਾਡੇ ਹੱਕ ਦੇ ਵਿੱਚ ਲੰਬਾ ਸੰਘਰਸ਼ ਰਹੇਗਾ। ਉਹ ਕਹਿੰਦੇ ਉਸ ਤੋਂ ਬਾਅਦ ਭਾਵੇਂ ਕੋ- ਭਾਵੇਂ ਵੱਡੀ ਤੋਂ ਵੱਡੀ ਆਰਮੀ ਆ ਜੇ, ਅਸੀਂ ਧਰਨਾ ਫਿਰ ਵੀ ਖਤਮ ਨਹੀਂ ਕਰਨਾ ਹੈ। ਉਹ ਕਹਿੰਦੇ ਨੇ ਕਿ ਇਹ ਕਾਨੂੰਨ ਜਿਹੜਾ ਆ ਡਰਾਈਵਰਾਂ ਦੇ ਲਈ ਬੜਾ ਖਤਰਨਾਕ ਆ। ਉਹ ਕਹਿੰਦੇ ਨੇ ਕਿ ਜਿਸ ਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਹੈਗਾ ਉਹ ਬੈਠੇ ਆ। ਤਾਂ ਇੱਕ ਵਾਰੀ ਫਿਰ ਦੱਸ ਦੇਵਾਂ ਕਿ ਹੜਤਾਲ ਜਿਹੜੀ ਅੱਜ ਸਵੇਰ ਤੋਂ ਹਾਹਾਕਾਰ ਮਚੀ ਹੋਈ ਸੀ, ਲੰਬੀਆਂ ਕਤਾਰਾਂ ਪੈਟਰੋਲ ਪੰਪਾਂ ਦੇ ਉੱਪਰ ਲੱਗੀਆਂ ਹੋਈਆਂ ਸੀ, ਉਹ ਹੁਣ ਖਤਮ ਹੋ ਗਈਆਂ ਨੇ ਕਿਉਂਕਿ ਹੜਤਾਲ ਜਿਹੜੀ ਆ ਉਹ ਖਤਮ ਕਰ ਲਈ ਗਈ ਆ। ਬਹੁਤ ਜਲਦੀ ਸਾਰੇ ਪੈਟਰੋਲ ਪੰਪਾਂ ਦੇ ਉੱਪਰ ਪੈਟਰੋਲ ਦੀ, ਡੀਜ਼ਲ ਦੀ, ਪੈਟਰੋਲ ਦੀ ਸਪਲਾਈ ਜਿਹੜੀ ਆ ਉਹ ਬਹੁਤ ਬਹੁਤ ਜਲਦੀ ਸ਼ੁਰੂ ਹੋ ਜਾਵੇਗੀ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।